ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਯੋਗਾਂ ਦੀ ਦਾ ਭਾਗ ਬਾਰ੍ਹਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਕਰਮਾ, ਕਾਕਾ ਹੀ ਕਿਉਂ ਬਈ? ਜੇ ਛੋਟੀ ਜਿਹੀ ਕਾਕੀ ਆ ਗਈ ਫੇਰ? ਮੇਰਾ ਮਤਲਬ ਹੈ ਜੇ ਵਾਹਿਗੁਰੂ ਜੀ ਨੇ ਸਾਨੂੰ ਤੇਰੇ ਵਰਗੀ ਪਿਆਰੀ ਜਿਹੀ ਧੀ ਬਖਸ਼ੀ ਤੇ ਫਿਰ ਉਸ ਦਾ ਨਾਮ ਕੀ ਹੋਵੇਗਾ? ਰੇਸ਼ਮ ਫਿਰ ਕੁਝ ਸੋਚਦੇ ਹੋਏ ਕਹਿਣ ਲੱਗੀ, ਉਸ ਦਾ ਨਾਮ ਤਾਂ ਆਪ ਫਿਰ ਗੁਰਬਾਣੀ ਹੀ ਰੱਖਾਂਗੇ, ਜੋ ਬਿਲਕੁਲ ਆਪਣੇ ਨਾਮ ਵਰਗੀ ਹੋਵੇਗੀ। ਆਪ ਉਸ ਨੂੰ ਵੱਡੀ ਬੇਬੇ ਵਾਂਗੂ ਹਮੇਸ਼ਾ ਚੰਗੇ ਚੰਗੀਆਂ ਗੱਲਾਂ ਸਿਖਾਇਆ ਕਰਾਂਗੇ ਤੇ ਸਾਡੀ ਧੀ ਨੂੰ ਅਸੀਂ ਬਹੁਤ ਸਾਰਾ ਪੜ੍ਹਾਵਾਂਗੇ। ਕਰਮਾ, ਬਹੁਤ ਪਿਆਰਾ ਨਾਮ ਹੈ, ਪਰ ਜੇ ਪੁੱਤ ਹੋਇਆ ਨਾ ਤਾਂ ਆਪਾਂ ਉਸ ਦਾ ਨਾਮ ਫਤਿਹ ਸਿੰਘ ਰੱਖਾਂਗੇ। ਬਈ ਜੇ ਦੋਵੇਂ ਜਣੇ ਇਕੱਠੇ ਹੀ ਆ ਗਏ ਤਾਂ ਫਿਰ? ਭਾਬੀ ਦਰਵਾਜ਼ਾ ਖੋਲ੍ਹ ਕੇ ਅੰਦਰ ਆਉਂਦੇ ਹੋਏ ਕਹਿਣ ਲੱਗੀ, ਮੈਨੂੰ ਤਾਂ ਨਾ ਦੋਵੇਂ ਹੀ ਨਾਮ ਬਹੁਤ ਪਸੰਦ ਨੇ। ਲੱਗਦਾ ਆ ਮੈਂ ਮੀਆਂ ਬੀਬੀ ਨੂੰ ਇੰਝ ਆ ਕੇ ਪਰੇਸ਼ਾਨ ਤਾਂ ਨਹੀਂ ਕਰ ਦਿੱਤਾ ਨਾ? ਜਦੋਂ ਉਹ ਰੇਸ਼ਮ ਲਈ ਦੁੱਧ ਰੱਖ ਕੇ ਬਾਹਰ ਵਾਪਸ ਜਾਣ ਲੱਗੇ ਤਾਂ ਕਰਮਾ ਖੜਾ ਹੋ ਕੇ ਕਹਿਣ ਲੱਗਾ, ਨਹੀਂ ਨਹੀਂ ਭਾਬੀ, ਅਜਿਹੀ ਤਾਂ ਕੋਈ ਗੱਲ ਨਹੀਂ ਆ, ਤੁਸੀਂ ਦੋਵੇਂ ਬੈਠੋ, ਮੈਂ ਵੈਸੇ ਵੀ ਮੈਂ ਚੱਲਾ ਹੀ ਸੀ ਖੇਤ ਗੇੜਾ ਮਾਰਨ। ਇੰਨਾ ਆਖ ਕੇ ਕਰਮਾ ਉੱਠ ਕੇ ਬਾਹਰ ਨੂੰ ਚਲਾ ਗਿਆ ਤੇ ਰਾਣੋ ਰੇਸ਼ਮ ਕੋਲ ਬੈਠਦੇ ਹੋਏ ਕਹਿਣ ਲੱਗੀ, ਰੇਸ਼ਮ ਤੂੰ ਫਿਕਰ ਨਾ ਕਰ, ਬਸ ਹੁਣ ਤਾਂ ਕੁਝ ਹੋਰ ਦਿਨਾਂ ਦੀ ਗੱਲ ਏ, ਫਿਰ ਜੇ ਤੇਰੀ ਝੋਲੀ 'ਚ ਛੋਟਾ ਜਿਹਾ ਕਾਕਾ ਆ ਜਾਣਾ ਆ ਤਾਂ ਤੇਰੀ ਸਾਰੀ ਤਕਲੀਫ ਉੱਡ ਪੁੱਟ ਜਾਣੀ ਆ। ਰੇਸ਼ਮ, ਹਾਂਜੀ ਭਾਬੀ ਮੈਂ ਜਾਣਦੀ ਹਾਂ, ਪਰ ਕਰਮਦੀਪ ਜੀ ਮੇਰੀ ਬਹੁਤ ਚਿੰਤਾ ਕਰਦੇ ਰਹਿੰਦੇ ਨੇ। ਕਈ ਵਾਰੀ ਰਾਤ ਨੂੰ ਪਈ ਨੂੰ ਤਕਲੀਫ ਜ਼ਿਆਦਾ ਹੁੰਦੀ ਆ ਤਾਂ ਉਹ ਸਾਰੀ ਸਾਰੀ ਰਾਤ ਮੇਰੇ ਪੈਰਾਂ 'ਚ ਬੈਠੇ ਹੀ ਕਰ ਦਿੰਦੇ ਨੇ। ਕਦੇ ਮੇਰੀਆਂ ਲੱਤਾਂ ਘੁੱਟਦੇ ਰਹਿੰਦੇ ਆ, ਕਦੇ ਕਹਿਣਗੇ ਮੈਂ ਤੇਰੇ ਪੈਰਾਂ ਦੀ ਮਾਲਿਸ਼ ਕਰ ਦਿੰਦਾ ਆ, ਕਦੇ ਸਿਰ ਘੁੱਟ ਦਿੰਦਾ ਆ। ਮੈਂ ਜਦ ਵੀ ਉਹਨਾਂ ਨੂੰ ਉੱਠ ਕੇ ਸੌਂ ਕੇ ਥੋੜ੍ਹਾ ਆਰਾਮ ਕਰਨ ਨੂੰ ਕਹਿੰਦੀ ਹਾਂ ਤਾਂ ਉਹ ਮੇਰੀ ਕੋਈ ਗੱਲ ਸੁਣੇ ਬਗੈਰ ਹੀ ਉਲਟਾ ਮੈਨੂੰ ਆਰਾਮ ਨਾਲ ਸੌ ਜਾਣ ਦਾ ਕਹਿ ਦਿੰਦੇ ਹਨ। ਰਾਣੋ, ਇਹ ਤਾਂ ਇੱਕ ਚੰਗਾ ਪਤੀ ਹੋਣ ਦੀ ਨਿਸ਼ਾਨੀ ਹੁੰਦੀ ਆ ਰੇਸ਼ਮ, ਜੋ ਆਪਣੇ ਸਾਰੇ ਦੁੱਖ ਤਕਲੀਫਾਂ ਨੂੰ ਭੁੱਲ ਕੇ ਆਪਣੀ ਘਰਵਾਲੀ ਤੇ ਆਪਣੀ ਹੋਣ ਵਾਲੀ ਔਲਾਦ ਲਈ ਰਾਤ ਭਰ ਜਾਗ ਕੇ ਉਸ ਦਾ ਹਰ ਦੁੱਖ ਤਕਲੀਫ ਆਪਣਾ ਮੰਨ ਕੇ ਜਰਦਾ ਏ। ਲੋਕ ਕਹਿੰਦੇ ਆ ਮਰਦ ਹੋਣਾ ਬਹੁਤ ਆਸਾਨ ਕੰਮ ਆ, ਪਰ ਜੇ ਦੇਖਿਆ ਜਾਵੇ ਤਾਂ ਇਹ ਮਰਦ ਹੀ ਹੁੰਦਾ ਆ ਜੋ ਆਪਣੀ ਔਲਾਦ ਦੇ ਜਨਮ ਤੋਂ ਪਿੱਛੋਂ ਉਸ ਦੀ ਵਧੀਆ ਪੜ੍ਹਾਈ ਲਿਖਾਈ ਤੇ ਚੰਗੀ ਜ਼ਿੰਦਗੀ ਬਣਾਉਣ ਦੀਆਂ ਇੰਨੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਹਮੇਸ਼ਾ ਆਪਣੀ ਮੋਢਿਆਂ 'ਤੇ ਹੀ ਟੰਗੀ ਫਿਰਦਾ ਰਹਿੰਦਾ ਏ। ਨਾ ਨਾ ਕਦੇ ਦਿਨ ਦੇਖਦਾ ਏ ਨਾ ਹੀ ਰਾਤ, ਹਰ ਵੇਲੇ ਬਸ ਆਪਣੀ ਔਲਾਦ ਦੀ ਖੁਸ਼ੀ ਲਈ ਭੱਜ ਦੌੜ ਕਰਦਾ ਰਹਿੰਦਾ ਏ।
ਇੱਕ ਮਾਂ ਜੇ ਔਲਾਦ ਨੂੰ ਜਨਮ ਦੇ ਕੇ ਤਿੰਨ ਚਾਰ ਸਾਲ ਆਪਣੀ ਬਾਹਾਂ 'ਚ ਰੱਖ ਕੇ ਫਿਰ ਸਾਰੀ ਉਮਰ ਆਪਣੇ ਦਿਲ ਵਿੱਚ ਰੱਖਦੀ ਹੈ ਨਾ, ਤਾਂ ਇੱਕ ਪਿਓ ਵੀ ਸਾਰੀ ਉਮਰ ਆਪਣੇ ਬੱਚਿਆਂ ਦੀਆਂ ਖੁਸ਼ੀਆਂ, ਉਹਨਾਂ ਦੀਆਂ ਜ਼ਰੂਰਤਾਂ ਨੂੰ ਆਪਣੇ ਦਿਮਾਗ 'ਚ ਰੱਖਦਾ ਹੈ ਤੇ ਕਈ ਵਾਰੀ ਤਾਂ ਲੋੜ ਪੈਣ 'ਤੇ ਉਹ ਆਪਣੀਆਂ ਇੱਛਾਵਾਂ ਨੂੰ ਮਾਰ ਕੇ ਬਸ ਆਪਣੇ ਬੱਚਿਆਂ ਦੀਆਂ ਰੀਝਾਂ ਨੂੰ ਪੂਰੀਆਂ ਕਰਨ 'ਤੇ ਲੱਗਿਆ ਰਹਿੰਦਾ ਏ। ਉੱਧਰ ਜਰਨੈਲ ਵੀ ਫਿਰ ਮਹੀਨੇ ਕੁ ਮਗਰੋਂ ਆਪਣੀ ਛੁੱਟੀ ਪੂਰੀ ਕਰਕੇ ਵਾਪਸ ਕੈਂਪ ਚਲਾ ਗਿਆ। ਕੁਝ ਹਫ਼ਤਿਆਂ ਬਾਅਦ ਇੱਕ ਦਿਨ ਸਵੇਰੇ ਕਰਮਾ ਆਪਣੇ ਖੇਤਾਂ 'ਚ ਵਾਹੀ ਕਰ ਰਿਹਾ ਸੀ, ਜਦ ਘਰੋਂ ਰਾਮਾ ਸੀਰੀ ਸਾਈਕਲ 'ਤੇ ਹੰਭਦਾ ਹੋਇਆ ਆਇਆ। ਉਸਦੇ ਕੋਲ ਆਇਆ ਤੇ ਕਹਿਣ ਲੱਗਾ, ਕਰਮਿਆ, ਰੇਸ਼ਮ ਧੀ ਦੀ ਤਬੀਅਤ ਠੀਕ ਨਹੀਂ ਆ, ਇਸ ਕਰਕੇ ਵੱਡੀ ਸਰਦਾਰਨੀ ਨੇ ਤੈਨੂੰ ਹੁਣੇ ਘਰ ਬੁਲਾਇਆ। ਇੰਨੀ ਗੱਲ ਸੁਣਦੇ ਹੀ ਉਹ ਟਰੈਕਟਰ ਖੇਤ 'ਚ ਹੀ ਛੱਡ ਕੇ ਸਾਈਕਲ ਚੱਕ ਕੇ ਜ਼ੋਰ ਨਾਲ ਜਲਦੀ-ਜਲਦੀ ਪੈਡਲ ਮਾਰਦਾ ਹੋਇਆ ਆਪਣੇ ਪਿੰਡ ਵੱਲ ਨੂੰ ਤੁਰ ਪਿਆ। ਕਰਮਾ ਜਦ ਦਸ ਕੁ ਮਿੰਟਾਂ ਬਾਅਦ ਆਪਣੇ ਘਰ ਪਹੁੰਚਿਆ ਤਾਂ ਆਪਣੀ ਭਾਬੀ ਨੂੰ ਵਿਹੜੇ 'ਚ ਖੜ੍ਹੇ ਦੇਖ ਕੇ ਉਹ ਉਸਦੇ ਕੋਲ ਘਬਰਾਇਆ ਹੋਇਆ ਆਇਆ ਤੇ ਕਹਿਣ ਲੱਗਾ, ਭਾਬੀ, ਰੇਸ਼ਮ ਕਿਵੇਂ ਆ? ਕੀ ਹੋਇਆ ਉਸਨੂੰ? ਭਾਬੀ, ਕੁਝ ਨਹੀਂ ਹੋਇਆ ਰੇਸ਼ਮ ਨੂੰ, ਉਹ ਅੰਦਰ ਆ ਤੇ ਸ਼ਾਇਦ ਠੀਕ ਵੀ ਆ, ਮੈਂ ਦੇਖ ਕੇ ਆਉਣਾ ਆ। ਉਸ ਨੂੰ ਇੰਨਾ ਕਹਿ ਕੇ ਜਦ ਕਰਮਾ ਅੰਦਰ ਜਾਣ ਲੱਗਾ ਤੇ ਰਾਣੋ ਉਸ ਦੀ ਬਾਂਹ ਫੜ ਕੇ ਰੋਕਦੇ ਹੋਏ ਕਹਿਣ ਲੱਗੀ, ਨਹੀਂ ਵੀਰੇ, ਤੂੰ ਹਲੇ ਅੰਦਰ ਨਹੀਂ ਜਾਣਾ। ਵੈਸੇ ਵੀ ਅੰਦਰ ਬੇਬੇ ਤੇ ਦਾਈ ਹੋਣੀ ਹੈਗੇ ਆ, ਉਵੇਂ ਵੀ ਜਨਾਨੀਆਂ ਦੀਆਂ ਸੌ ਗੱਲਾਂ ਬਾਤਾਂ ਹੁੰਦੀਆਂ ਆ, ਬੰਦਿਆਂ ਤੋਂ ਪਰਦੇ ਵਾਲੀਆਂ। ਬਾਕੀ ਤੂੰ ਵੀ ਸਮਝਦਾਰ ਏਂ, ਮੇਰਾ ਇਸ਼ਾਰਾ ਤਾਂ ਸਮਝ ਹੀ ਗਿਆ ਹੋਵੇਂਗਾ ਤੂੰ। ਕੋਈ ਫਿਕਰ ਨਾ ਕਰ, ਸਭ ਠੀਕ ਹੋ ਜਾਣਾ ਆ। ਰਾਣੋ ਨੇ ਕਰਮੇ ਨੂੰ ਮੰਜੇ 'ਤੇ ਬਿਠਾਇਆ ਤੇ ਹੌਸਲਾ ਰੱਖਣ ਨੂੰ ਕਿਹਾ, ਪਰ ਅੰਦਰੋਂ ਰੇਸ਼ਮ ਦੀਆਂ ਦਰਦ ਨਾਲ ਕਰਾਹਣ ਦੀਆਂ ਆ ਰਹੀਆਂ ਆਵਾਜ਼ਾਂ ਉਸ ਨੂੰ ਕਿਤੇ ਵੀ ਟਿਕਣ ਨਹੀਂ ਦੇ ਰਹੀਆਂ ਸਨ। ਉਹ ਉੱਠ ਕੇ ਇੱਧਰ ਉੱਧਰ ਘੁੰਮਣ ਲੱਗ ਪਿਆ। ਅੱਧੇ ਘੰਟੇ ਬਾਅਦ ਜਦ ਅੰਦਰੋਂ ਬੱਚੇ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ ਤਾਂ ਕਰਮੇ ਨੂੰ ਕਿਤੇ ਸੁੱਖ ਦਾ ਸਾਹ ਆਇਆ। ਫਿਰ ਰਾਣੋ ਫਟਾਫਟ ਅੰਦਰ ਗਈ ਤੇ ਰੇਸ਼ਮ ਨੂੰ ਮਿਲ ਕੇ ਉਸ ਨੂੰ ਹਿੰਮਤ ਤੇ ਹੌਸਲਾ ਦਿੱਤਾ। ਫਿਰ ਕੁਝ ਦੇਰ ਬਾਅਦ ਕੱਪੜੇ 'ਚ ਬੱਚੇ ਨੂੰ ਲਪੇਟ ਕੇ ਬਾਹਰ ਕਰਮੇ ਕੋਲ ਆ ਕੇ ਕਹਿਣ ਲੱਗੀ, ਲੈ ਵੀਰੇ, ਦੇਖ ਲੈ, ਰੱਬ ਨੇ ਤੇਰੇ ਘਰ ਪਰੀ ਭੇਜ ਦਿੱਤੀ ਆ, ਜਮਾਂ ਚੰਨ ਵਰਗੀ ਧੀ ਹੋਈ ਆ। ਕਰਮਾ ਜਲਦੀ ਨਾਲ ਆਪਣੀ ਭਾਬੀ ਦੇ ਕੋਲੋਂ ਆਇਆ ਤੇ ਮੂੰਹ ਤੋਂ ਕੱਪੜਾ ਮਾੜਾ ਜਿਹਾ ਪਰੇ ਕਰਦਾ ਹੋਇਆ ਦੇਖ ਕੇ ਕਹਿਣ ਲੱਗਾ, ਭਾਬੀ, ਇਹ ਤਾਂ ਕਿੰਨੀ ਸੋਹਣੀ ਆ, ਛੋਟੀ ਜਿਹੀ ਚਿੜੀ ਤਾਂ ਦੁੱਧ ਵਰਗੀ ਗੋਰੀ ਚਿੱਟੀ ਜਿਹੀ ਆ, ਇਹ ਤਾਂ ਜਮਾਂ ਪਰੀਆਂ ਦੇ ਦੇਸ਼ੋਂ ਆਈ ਲੱਗਦੀ ਆ। ਭਾਬੀ, ਮੈਂ ਵੀ ਚੱਕਣਾ ਆਪਣੀ ਧੀ ਨੂੰ। ਭਾਬੀ, ਲੈ ਵੀਰੇ, ਐਵੇਂ ਕਿਵੇਂ, ਤੂੰ ਹੁਣ ਖੇਤ ਵਾਹੁੰਦਾ ਹੋਇਆ ਆਇਆ ਏਂ, ਪਹਿਲਾਂ ਤੂੰ ਆਪਣਾ ਚੰਗੀ ਤਰ੍ਹਾਂ ਹੱਥ ਮੂੰਹ ਧੋ ਕੇ ਆ, ਫਿਰ ਰੇਸ਼ਮ ਨੂੰ ਵੀ ਮਿਲ ਲੈ ਜਾ ਕੇ, ਤੇਰੀ ਧੀ ਨੂੰ ਵੀ ਮੈਂ ਉਸਦੇ ਕੋਲ ਹੀ ਫੜਾਉਣ ਲੱਗੀ ਹਾਂ। ਬੱਚੀ ਨੂੰ ਭੁੱਖ ਲੱਗੀ ਹੋਊ, ਰੇਸ਼ਮ ਇਸ ਨੂੰ ਦੁੱਧ ਪਿਲਾ ਦੇਵੇਗੀ। ਕਰਮਾ ਫਿਰ ਫਟਾਫਟ ਨਲਕੇ ਤੇ ਹੱਥ ਪੈਰ ਧੋਣ ਚਲਾ ਗਿਆ। ਉਹ ਮੂੰਹ ਹੱਥ ਧੋ ਕੇ ਕੱਪੜੇ ਝਾੜਦਾ ਹੋਇਆ ਕਮਰੇ ਦੇ ਅੰਦਰ ਜਾਣ ਲੱਗਾ ਤਾਂ ਵੱਡੀ ਬੇਬੇ ਬਾਹਰ ਨਿਕਲਦੇ ਹੋਏ ਉਸ ਨੂੰ ਕਹਿਣ ਲੱਗੀ, ਕਰਮੇ ਪੁੱਤ, ਵਧਾਈਆਂ ਹੋਣ ਤੈਨੂੰ ਹੈ, ਅੱਜ ਸਾਡੀ ਗੁਰਬਾਣੀ ਸਾਡੇ ਵਿਚਕਾਰ ਆ ਗਈ ਆ। ਕਰਮਾ ਫਿਰ ਬੇਬੇ ਦੇ ਪੈਰੀ ਹੱਥ ਲਗਾਉਂਦੇ ਹੋਏ ਕਹਿਣ ਲੱਗਾ, ਬੇਬੇ ਜੀ, ਤੁਹਾਨੂੰ ਵੀ ਸਵਾ ਵਧਾਈਆਂ। ਰੇਸ਼ਮ ਕਿਵੇਂ ਆ? ਉਸਨੇ ਇਹ ਨਾਮ ਤੁਹਾਨੂੰ ਵੀ ਦੱਸ ਦਿੱਤਾ? ਬੇਬੇ, ਹੋਰ ਕੀ, ਬਹੁਤ ਸੋਹਣਾ ਨਾਮ ਆ ਸਾਡੀ ਲਾਡਲੀ ਜਿਹੀ ਧੀ ਦਾ। ਮਾਂ ਧੀ ਦੋਵੇਂ ਬਿਲਕੁਲ ਠੀਕ ਨੇ। ਪੁੱਤ, ਜਾ ਅੰਦਰ ਜਾ ਕੇ ਮਿਲ ਲਾ ਆਪਣੀ ਰੇਸ਼ਮ ਨੂੰ। ਫਿਰ ਜਦ ਕਰਮਾ ਅੰਦਰ ਆਇਆ ਤਾਂ ਰੇਸ਼ਮ ਆਪਣੀ ਧੀ ਨੂੰ ਦੁੱਧ ਪਿਲਾ ਰਹੀ ਸੀ। ਕਰਮੇ ਨੂੰ ਦੇਖ ਕੇ ਸਾਹਮਣੇ ਦੀਵਾਰ ਤੇ ਲੱਗੀ ਤਸਵੀਰ ਵੱਲ ਇਸ਼ਾਰਾ ਕਰਦੇ ਹੋਏ ਕਹਿਣ ਲੱਗੀ, ਕਰਮਦੀਪ ਜੀ, ਤੁਸੀਂ ਦੇਖਿਆ, ਆਪਣੀ ਧੀ ਤਾਂ ਜਮਾਂ ਤੁਹਾਡੀ ਬੇਬੇ ਵਰਗੀ ਹੀ ਲੱਗਦੀ ਆ। ਕਰਮਾ ਉਸਦੇ ਕੋਲ ਕੁਰਸੀ ਕਰਕੇ ਬੈਠਦੇ ਹੋਏ ਕਹਿਣ ਲੱਗਾ, ਰੇਸ਼ਮ, ਕਿਵੇਂ ਹੋ ਤੁਸੀਂ? ਜ਼ਰਾ ਤਕਲੀਫ ਤਾਂ ਨਹੀਂ ਹੋ ਰਹੀ ਨਾ? ਰੇਸ਼ਮ, ਹਾਂਜੀ, ਮੈਂ ਠੀਕ ਹਾਂ। ਤੁਸੀਂ ਆਪਣੀ ਧੀ ਨੂੰ ਮਿਲੇ? ਕਰਮਾ, ਹਾਂਜੀ, ਮਿਲ ਲਿਆ ਸੀ। ਇਹ ਤਾਂ ਆਪਣੀ ਮਾਂ ਤੋਂ ਵੀ ਜ਼ਿਆਦਾ ਸੋਹਣੀ ਏ। ਜੇ ਸਾਡੀ ਧੀ ਨੇ ਦੁੱਧ ਪੀ ਲਿਆ ਹੋਵੇ ਤਾਂ ਮੈਂ ਇਸ ਨੂੰ ਚੱਕ ਲਵਾਂ? ਰੇਸ਼ਮ, ਹੁਣ ਤੁਸੀਂ ਸੁੱਤੀ ਨੂੰ ਚੱਕ ਕੇ ਕੀ ਕਰੋਗੇ? ਇਹ ਤਾਂ ਇਹ ਸੋ ਵੀ ਗਈ ਆ। ਹੁਣ ਇਸ ਨੂੰ ਆਰਾਮ ਨਾਲ ਸੌਣ ਦਿਓ, ਤੁਸੀਂ ਬਾਅਦ 'ਚ ਚੱਕ ਲੈਣਾ। ਕਰਮਾ, ਲੈ ਹੁਣ ਤਾਂ ਇਹ ਜਾਗਦੀ ਸੀ, ਇੰਨੀ ਜਲਦੀ ਸੋ ਵੀ ਗਈ। ਇਹ ਜਵਾਕ ਵੀ ਨਾ ਝੱਟ ਸੌਂ ਜਾਂਦੇ ਨੇ। ਰੇਸ਼ਮ, ਕਰਮਦੀਪ ਜੀ, ਮੇਰੀ ਭੂਆ ਦੱਸਦੀ ਹੁੰਦੀ ਸੀ, ਜਦ ਮੈਂ ਪੈਦਾ ਹੋਈ ਸੀ ਤਾਂ ਮੇਰਾ ਬਾਪੂ ਇੰਨਾ ਜ਼ਿਆਦਾ ਖੁਸ਼ ਨਹੀਂ ਸੀ ਹੋਇਆ, ਕਿਉਂਕਿ ਉਸ ਨੂੰ ਤਾਂ ਸਿਰਫ ਪੁੱਤ ਚਾਹੀਦਾ ਸੀ। ਸੋ ਇਸ ਕਰਕੇ ਉਹਨਾਂ ਨੇ ਮੈਨੂੰ ਮੇਰੀ ਭੂਆ ਨੂੰ ਦੇ ਦਿੱਤਾ ਪਾਲਣ ਪੋਸ਼ਣ ਕਰਨ ਵਾਸਤੇ, ਕਿਉਂਕਿ ਫੁੱਫੜ ਜੀ ਤੇ ਉਹਨਾਂ ਦੇ ਪੁੱਤ ਦੇ ਪੂਰੇ ਹੋ ਜਾਣ ਤੋਂ ਬਾਅਦ ਉਹ ਆਪਣੇ ਘਰ ਵਿੱਚ ਬਹੁਤ ਇਕੱਲੇ ਰਹਿ ਗਏ ਸੀ। ਤੁਹਾਨੂੰ ਤਾਂ ਨਹੀਂ ਇੱਦਾਂ ਦਾ ਕੋਈ ਚਾਹੀਦਾ ਕਿ ਮੈਨੂੰ ਸਿਰਫ ਪੁੱਤ ਹੀ ਚਾਹੀਦੇ ਆ, ਧੀ ਨਹੀਂ। ਸੱਚ ਦੱਸਣਾ, ਤੁਸੀਂ ਖੁਸ਼ ਤਾਂ ਹੋਣਾ ਕਿ ਸਾਡੇ ਘਰ ਪਹਿਲਾਂ ਜੀ ਧੀ ਆਈ ਆ, ਪੁੱਤ ਕਿਉਂ ਨਹੀਂ ਆਇਆ? ਕਰਮ, ਲੈ ਰੇਸ਼ਮ, ਇਹੋ ਜਿਹੀਆਂ ਗੱਲਾਂ ਤੂੰ ਕਰ ਰਹੀ ਏਂ। ਤੂੰ ਮੈਨੂੰ ਚੰਗੀ ਤਰ੍ਹਾਂ ਜਾਣਦੀ ਏਂ, ਇਹੋ ਜਿਹੀ ਮੈਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ। ਤੂੰ ਇੰਨੇ ਦੁੱਖ ਤਕਲੀਫ ਜਰ ਕੇ ਮੈਨੂੰ ਪਿਓ ਬਣਨ ਦਾ ਸੁੱਖ ਦਿੱਤਾ ਏ ਨਾ, ਮੇਰੇ ਲਈ ਇਹ ਅਹਿਸਾਸ ਹੀ ਕਾਫੀ ਆ। ਫਿਰ ਚਾਹੇ ਉਹ ਔਲਾਦ ਧੀ ਜਾਂ ਪੁੱਤ ਹੋਵੇ, ਇਸ ਗੱਲ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ। ਧੀਆਂ ਨਾਲ ਹੀ ਇਹ ਜਹਾਨ ਵਸਦਾ ਆ। ਅਸੀਂ ਤਾਂ ਕਿਸਮਤ ਵਾਲੇ ਆ ਜੋ ਵਾਹਿਗੁਰੂ ਜੀ ਨੇ ਸਾਨੂੰ ਤੇਰੀ ਦਾਤ ਬਖਸ਼ਿਸ਼ ਕੀਤੀ ਆ। ਸੋ ਤੂੰ ਦੁਬਾਰਾ ਕਦੇ ਵੀ ਅਜਿਹਾ ਖਿਆਲ ਆਪਣੇ ਦਿਮਾਗ ਨਾ ਲਿਆਵੀਂ। ਸਾਡੀ ਚਿੜੀ ਜਿਹੀ ਤਾਂ ਦੇਖ ਕਿਵੇਂ ਮਜ਼ੇ ਨਾਲ ਸੁੱਤੀ ਪਈ ਆ। ਹੁਣ ਤੂੰ ਵੀ ਆਰਾਮ ਕਰ ਲਾ। ਜੇ ਕੋਈ ਚਾਹੀਦਾ ਆ ਤਾਂ ਦੱਸ, ਮੈਂ ਸ਼ਹਿਰ ਚੱਲਿਆ ਆ ਸਭ ਦਾ ਮੂੰਹ ਮਿੱਠਾ ਕਰਵਾਉਣ ਲਈ ਲੱਡੂ ਵਗੈਰਾ ਲੈਣ। ਰੇਸ਼ਮ, ਨਹੀਂ ਜੀ, ਮੈਨੂੰ ਕੁਝ ਨਹੀਂ ਚਾਹੀਦਾ, ਬਸ ਤੁਸੀਂ ਧਿਆਨ ਨਾਲ ਜਾਣਾ ਤੇ ਧਿਆਨ ਨਾਲ ਹੀ ਵਾਪਸ ਆਉਣਾ। ਫਿਰ ਕਰਮਾ ਉੱਠ ਕੇ ਕਮਰੇ 'ਚੋਂ ਬਾਹਰ ਆ ਗਿਆ। ਬੇਬੇ ਨੂੰ ਮਿਲ ਕੇ ਉਹ ਸਮਾਨ ਲੈਣ ਲਈ ਸ਼ਹਿਰ ਵੱਲ ਨੂੰ ਚੱਲ ਪਿਆ। ਦੋ ਘੰਟੇ ਬਾਅਦ ਉਹ ਸਾਰਾ ਸਮਾਨ ਲੈ ਕੇ ਵਾਪਸ ਮੁੜਿਆ। ਫਿਰ ਆਂਢ ਗੁਆਂਢ ਦੀਆਂ ਬੁੜੀਆਂ ਜੋ ਗੁਰਬਾਣੀ ਨੂੰ ਦੇਖਣ ਆ ਰਹੀਆਂ ਸਨ, ਸਭ ਨੂੰ ਚਾਅ ਦੇ ਨਾਲ ਮਿੱਠਾ ਵਰਤਾਇਆ ਗਿਆ। ਸ਼ਾਮ ਨੂੰ ਬੇਬੇ ਨੇ ਜਰਨੈਲ ਨੂੰ ਕਰਮੇ ਦੇ ਘਰ ਧੀ ਹੋਣ ਬਾਰੇ ਫੋਨ ਕਰਕੇ ਦੱਸਿਆ, ਜਿਸ ਨੂੰ ਸੁਣ ਕੇ ਉਹ ਕਹਿਣ ਲੱਗਾ, ਬੇਬੇ, ਇਹ ਤਾਂ ਬਹੁਤ ਚੰਗਾ ਹੋਇਆ, ਭੈਣ ਭਰਾ ਦੀ ਜੋੜੀ ਬਣ ਗਈ, ਹੁਣ ਦੋਨੇ ਆਪਸ 'ਚ ਖੇਡਦੇ ਰਿਹਾ ਕਰਨਗੇ।
ਅਗਲੇ ਦਿਨ ਰੇਸ਼ਮ ਦੇ ਘਰ ਵੀ ਸੁਨੇਹਾ ਵੀ ਉਸ ਦੇ ਮਾਂ ਬਣਨ ਦਾ ਸੁਨੇਹਾ ਪਹੁੰਚਾ ਦਿੱਤਾ ਗਿਆ, ਜਿਸ ਨੂੰ ਸੁਣ ਕੇ ਉਸ ਦੇ ਬੇਬੇ ਬਾਪੂ ਬਹੁਤ ਖੁਸ਼ ਹੋਏ। ਉਧਰ ਵਾਢੀ ਦਾ ਸੀਜ਼ਨ ਚੱਲਦਾ ਹੋਣ ਕਰਕੇ ਰੇਸ਼ਮ ਦੇ ਬੇਬੇ ਬਾਪੂ ਨੇ ਕੁਝ ਦਿਨਾਂ ਬਾਅਦ ਉਸ ਨੂੰ ਮਿਲਣ ਆਉਣਾ ਸੀ। ਫਿਰ ਕੁਝ ਦਿਨਾਂ ਰੇਸ਼ਮ ਦੇ ਬੇਬੇ ਬਾਪੂ ਦੋਵੇਂ ਜਣੇ ਆਏ ਤੇ ਉਹਨਾਂ ਨੇ ਰੇਸ਼ਮ ਤੇ ਉਸ ਦੀ ਧੀ ਨੂੰ ਮਿਲ ਕੇ ਉਹਨਾਂ ਦੋਨਾਂ ਨੂੰ ਢੇਰ ਸਾਰਾ ਪਿਆਰ ਦਿੱਤਾ ਤੇ ਫਿਰ ਉਹ ਸਾਰੇ ਬੈਠੇ ਚਾਹ ਪੀਂਦੇ ਹੋਏ ਗੱਲਾਂ ਬਾਤਾਂ ਮਾਰਦੇ ਰਹੇ। ਉਸ ਤੋਂ ਬਾਅਦ ਉਹਨਾਂ ਨੇ ਰੋਟੀ ਪਾਣੀ ਖਾਧਾ। ਫਿਰ ਸ਼ਾਮ ਨੂੰ ਜਾਣ ਤੋਂ ਪਹਿਲਾਂ ਉਹਨਾਂ ਨੇ ਰੇਸ਼ਮ ਨੂੰ ਇੱਕ ਸੋਨੇ ਦਾ ਹਾਰ ਪਾਇਆ ਤੇ ਉਸ ਦੀ ਧੀ ਨੂੰ ਚਾਂਦੀ ਦੀਆਂ ਝਾਂਜਰਾਂ ਦੇ ਪੈਸੇ ਸ਼ਗਨ ਵਜੋਂ ਪਾ ਕੇ ਦੋਨਾਂ ਨੂੰ ਆਪਣਾ ਪਿਆਰ ਦਿੱਤਾ। ਇਸ ਤੋਂ ਪਹਿਲਾਂ ਕਿ ਕਰਮੇ ਦੇ ਨਾਨੇ ਨੂੰ ਇਹ ਖਬਰ ਦਿੱਤੀ ਜਾਂਦੀ, ਜਿਸ ਦਿਨ ਰੇਸ਼ਮ ਦੇ ਬੇਬੇ ਬਾਪੂ ਆਏ ਸਨ, ਉਸੇ ਦਿਨ ਸ਼ਾਮ ਨੂੰ ਹੀ ਕੁਦਰਤੀ ਹੀ ਉਸ ਦਾ ਹੀ ਫੋਨ ਆ ਗਿਆ। ਕਰਮੇ ਨੇ ਜਦੋਂ ਉਹਨਾਂ ਨੂੰ ਪੜਨਾਨਾ ਤੇ ਖੁਦ ਦੀ ਧੀ ਦਾ ਪਿਓ ਬਣ ਜਾਣ ਬਾਰੇ ਦੱਸਿਆ ਤਾਂ ਉਹ ਤਾਂ ਖੁਸ਼ੀ 'ਚ ਦੋਨੇ ਹੋ ਗਏ। ਫਿਰ ਜਦੋਂ ਉਹ ਅਗਲੇ ਦਿਨ ਮਾਵਾਂ ਧੀਆਂ ਨੂੰ ਮਿਲਣ ਆਉਣ ਦਾ ਕਹਿਣ ਲੱਗੇ ਤਾਂ ਕਰਮਾ ਕਹਿਣ ਲੱਗਾ, ਕੀ ਨਾਨਾ ਜੀ ਹੋਰ ਥੋੜ੍ਹੇ ਦਿਨਾਂ ਤੱਕ ਆਉਂਦੇ? ਅਗਲੇ ਮਹੀਨੇ ਦੇ ਪਹਿਲੇ ਐਤਵਾਰ ਨੂੰ ਰੇਸ਼ਮ ਦੇ ਬੇਬੇ ਬਾਪੂ ਉਹਨਾਂ ਨੇ ਘਿਓ ਲੈ ਕੇ ਆਉਣਾ ਆ, ਤੁਸੀਂ ਵੀ ਉਸ ਦਿਨ ਆ ਜਾਣਾ, ਨਾਲੇ ਇਸੇ ਬਹਾਨੇ ਤੁਸੀਂ ਸਾਰਿਆਂ ਨਾਲ ਮਿਲ ਲਵੋਗੇ। ਕਰਮੇ ਦੇ ਨਾਨੇ ਨੂੰ ਉਸੇ ਗੱਲ ਸਹੀ ਲੱਗੀ। ਫਿਰ ਉਸਨੇ ਵੀ ਉਸੇ ਐਤਵਾਰ ਨੂੰ ਆਪਣੇ ਆਉਣ ਦਾ ਪ੍ਰੋਗਰਾਮ ਬਣਾ ਲਿਆ। ਐਵੇਂ ਹੀ ਖੁਸ਼ੀ-ਖੁਸ਼ੀ ਦਿਨ ਵੀ ਬੀਤਣ ਲੱਗੇ। ਕਰਮਾ ਤਾਂ ਖੇਤੋਂ ਆ ਕੇ ਕਿੰਨਾ ਕਿੰਨਾ ਚਿਰ ਬੈਠਾ ਆਪਣੀ ਧੀ ਨਾਲ ਹੀ ਗੱਲਾਂ ਕਰਦਾ ਰਹਿੰਦਾ ਸੀ। ਅੱਜ ਰੇਸ਼ਮ ਦੇ ਮਾਪਿਆਂ ਨੇ ਉਸਦਾ ਘਿਓ ਲੈ ਕੇ ਆਉਣਾ ਸੀ। ਅੱਜ ਪਹਿਲੀ ਵਾਰੀ ਰੇਸ਼ਮ ਦੇ ਸਾਰੇ ਪਰਿਵਾਰ ਨੇ ਉਸਦੇ ਸਹੁਰੇ ਘਰ ਆਉਣਾ ਸੀ, ਜਿਸ ਕਰਕੇ ਰਾਣੋ ਤਾਂ ਸਵੇਰੇ ਤੜਕੇ ਦੇ ਹੀ ਘਰ ਦੇ ਕੰਮ 'ਚ ਉਲਝੀ ਹੋਈ ਸੀ। ਕਰਮਾ ਆਪਣੀ ਭਾਬੀ ਨਾਲ ਰਸੋਈ ਦੇ ਕੰਮ ਕਰਵਾ ਰਿਹਾ ਸੀ। ਰੇਸ਼ਮ ਆਪਣੀ ਧੀ ਤੇ ਜੋਰਾਵਰ ਨਾਲ ਬੈਠੀ ਖੇਡ ਰਹੀ ਸੀ। ਜਦ ਸਵੇਰ ਦੇ ਦਸ ਕੁ ਵਜੇ ਤਾਂ ਰੇਸ਼ਮ ਦੇ ਘਰ ਵਾਲੇ ਵੀ ਆ ਪਹੁੰਚੇ। ਕਰਮੇ ਉਹਨਾਂ ਨੇ ਸਾਰਿਆਂ ਨੇ ਉਹਨਾਂ ਦਾ ਸਵਾਗਤ ਕਰਕੇ ਘਰ ਦੇ ਅੰਦਰ ਲੈ ਕੇ ਆਂਦਾ। ਬਾਹਰ ਬਰਾਂਡੇ 'ਚ ਸਭ ਦੇ ਬੈਠਣ ਦਾ ਇੰਤਜ਼ਾਮ ਕੀਤਾ ਹੋਇਆ ਸੀ। ਜਦ ਉਹ ਸਾਰੇ ਰੇਸ਼ਮ, ਉਸਦੀ ਬੇਬੇ, ਭਾਬੀ ਉਹਨਾਂ ਨੂੰ ਮਿਲੇ ਤਾਂ ਸਭ ਨੂੰ ਬਿਠਾ ਕੇ ਚਾਹ ਪਾਣੀ ਵਰਤਾਇਆ ਗਿਆ। ਫਿਰ ਜਦੋਂ ਉਹ ਸਾਰੇ ਬੈਠੇ ਗੱਲਾਂ ਬਾਤਾਂ ਕਰ ਰਹੇ ਸਨ ਤਾਂ ਬਾਹਰੋਂ ਢੋਲ ਵੱਜਣ ਦੀ ਆਵਾਜ਼ ਆਉਣ ਲੱਗੀ। ਇਹ ਦੇਖ ਕੇ ਬੇਬੇ ਕਹਿਣ ਲੱਗੀ, ਕਰਮਾ, ਜਾ ਕੇ ਦੇਖ ਬਾਹਰ ਕੌਣ ਆ। ਕਰਮਾ, ਬੇਬੇ ਜੀ, ਮੈਨੂੰ ਤਾਂ ਨਾਨਾ ਜੀ ਹੀ ਲੱਗਦੇ ਆ, ਉਹ ਕਹਿੰਦੇ ਨਹੀਂ ਸੀ ਮੈਂ ਗੱਜ ਵੱਜ ਕੇ ਆਪਣੀ ਪੜਦੋਤੀ ਨੂੰ ਮਿਲਣ ਆਵਾਂਗਾ। ਇੰਨਾ ਆਖ ਕੇ ਉਹ ਬਾਹਰ ਵੱਲ ਨੂੰ ਉੱਠ ਕੇ ਤੁਰ ਪਿਆ। ਉਸ ਤੋਂ ਬਾਅਦ ਰੜਕ ਸਿੰਘ ਕਹਿਣ ਲੱਗਾ, ਭੈਣ ਜੀ, ਕਿਹੜੇ ਨਾਨੇ ਦੀ ਗੱਲ ਕਰ ਰਿਹਾ ਆ ਕਰਮਾ? ਬੇਬੇ, ਕਿਉਂ ਭਾਈ ਸਾਹਿਬ, ਰੇਸ਼ਮ ਨੇ ਤੁਹਾਨੂੰ ਦੱਸਿਆ ਨਹੀਂ? ਕਰਮੇ ਦਾ ਅਸਲੀ ਘਰ-ਬਾਰ ਅਸੀਂ ਲੱਭ ਲਿਆ ਏ। ਕਰਮਾ ਤਾਂ ਹਰਿਆਣੇ ਦੇ ਬਾਰਡਰ ਕੋਲ ਪੈਂਦੇ ਇੱਕ ਪਿੰਡ ਦੇ ਮਸ਼ਹੂਰ ਪਹਿਲਵਾਨ ਸਰਦਾਰ ਜਗਰੂਪ ਸਿੰਘ ਢਿੱਲੋਂ ਦਾ ਦੋਹਤਾ ਏ।
ਰੜਕ ਸਿੰਘ ਫਿਰ ਕੁਝ ਸੋਚਦੇ ਹੋਏ ਕਹਿਣ ਲੱਗਾ, ਕਿਤੇ ਤੁਸੀਂ ਗੜਵਾਲ ਪਿੰਡ ਦੇ ਉਸ ਜਗਰੂਪ ਸਿੰਘ ਦੀ ਤਾਂ ਨਹੀਂ ਗੱਲ ਕਰ ਰਹੇ, ਜੋ ਹੁਣ ਆਪਣੇ ਆਸ-ਪਾਸ ਦੇ ਪਿੰਡਾਂ ਦੇ ਜਵਾਕਾਂ ਨੂੰ ਭਲਵਾਨੀ ਸਿਖਾਉਂਦਾ ਏ? ਬੇਬੇ, ਹਾਂਜੀ, ਬਿਲਕੁਲ ਸਹੀ ਪਹਿਚਾਨਿਆ ਤੁਸੀਂ। ਕਰਮਾ ਉਹਨਾਂ ਦਾ ਹੀ ਖੂਨ ਹੈ। ਹੁਣ ਤੁਸੀਂ ਦੋ ਮਿੰਟ ਬੈਠੋ, ਅਸੀਂ ਉਹਨਾਂ ਦਾ ਸਵਾਗਤ ਕਰਕੇ ਸਾਰਿਆਂ ਨੂੰ ਅੰਦਰ ਲੈ ਆਈਏ। ਫਿਰ ਬੇਬੇ ਵੀ ਉੱਠ ਕੇ ਬਾਹਰ ਗੇਟ ਵੱਲ ਨੂੰ ਚਲੀ ਗਈ। ਜਦੋਂ ਉਹ ਕਰਮੇ ਕੋਲ ਪਹੁੰਚੇ ਤਾਂ ਦੇਖਿਆ ਉਸ ਦਾ ਨਾਨਾ ਢੋਲ ਵਾਲਿਆਂ ਨੂੰ ਨਾਲ ਲੈ ਕੇ ਖੁਸ਼ੀ 'ਚ ਆਪ ਹੀ ਭੰਗੜਾ ਪਾਉਂਦਾ ਹੋਇਆ ਤੁਰਿਆ ਆ ਰਿਹਾ ਸੀ। ਜਦੋਂ ਉਹ ਹਵੇਲੀ ਦੀ ਦਹਿਲੀਜ਼ ਕੋਲ ਪਹੁੰਚੇ ਤਾਂ ਕਰਮੇ ਨੇ ਆਪਣੇ ਨਾਨੇ ਦੇ ਪੈਰੀਂ ਹੱਥ ਲਗਾਇਆ। ਫਿਰ ਉਹਨਾਂ ਨੇ ਉਸ ਨੂੰ ਆਪਣੇ ਸੀਨੇ ਨਾਲ ਲਗਾ ਪਿਆਰ ਦਿੱਤਾ। ਬੇਬੇ ਨੇ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾ ਕੇ ਉਹਨਾਂ ਨੂੰ ਅੰਦਰ ਆਉਣ ਨੂੰ ਕਿਹਾ। ਫਿਰ ਕਰਮੇ ਦਾ ਨਾਨਾ ਆਪਣੇ ਦੋਵੇਂ ਪਹਿਲਵਾਨਾਂ ਦੇ ਨਾਲ ਘਰ ਦੇ ਅੰਦਰ ਆਇਆ। ਜਦ ਉਹ ਆ ਕੇ ਕੁਰਸੀ ਤੇ ਬੈਠੇ ਤਾਂ ਕਰਮਾ ਉਹਨਾਂ ਦੀ ਜਾਣ ਪਹਿਚਾਣ ਰੇਸ਼ਮ ਦੇ ਘਰ ਵਾਲਿਆਂ ਨਾਲ ਕਰਵਾਉਂਦੇ ਹੋਏ ਕਹਿਣ ਲੱਗਾ, ਨਾਨਾ ਜੀ, ਇਹ ਆ ਸਰਦਾਰ ਰੜਕ ਸਿੰਘ ਜੀ, ਰੇਸ਼ਮ ਦੇ ਬਾਪੂ ਜੀ ਆ ਤੇ ਆ ਉਹਨਾਂ ਦੀ ਬੇਬੇ, ਬਾਕੀ ਨਾਲ ਬੈਠੇ ਆ ਰੇਸ਼ਮ ਦੇ ਭਰਾ ਜਗਰੂਪ ਸਿੰਘ ਨੇ ਫਿਰ ਸਾਰੇ ਪਰਿਵਾਰ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ। ਉਹਨਾਂ ਸਾਰਿਆਂ ਨੇ ਵੀ ਫਿਰ ਸਤਿ ਸ਼੍ਰੀ ਅਕਾਲ ਬੁਲਾਈ। ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਰੜਕ ਸਿੰਘ ਕਹਿਣ ਲੱਗਾ, ਭਾਈ ਸਾਹਿਬ, ਤੁਹਾਨੂੰ ਯਾਦ ਏ ਇੱਕ ਵਾਰੀ ਤੁਸੀਂ ਸਾਡੇ ਬਾਜਰੇ ਪਿੰਡ ਛਿੰਝ ਖੇਡਣ ਆਏ ਸੀ, ਪਰ ਉੱਥੇ ਪ੍ਰਬੰਧਕਾਂ ਤੇ ਕੁਝ ਪਹਿਲਵਾਨਾਂ ਵਿਚਕਾਰ ਗਲਤ ਫੈਸਲਾ ਸੁਣਾਉਣ ਕਰਕੇ ਮਤਭੇਦ ਹੋ ਗਏ ਸਨ, ਜਿਸ ਕਰਕੇ ਗੱਲ ਹੱਥੋਂ ਪਾਈ ਤੱਕ ਪਹੁੰਚ ਗਈ ਸੀ। ਫਿਰ ਤੁਸੀਂ ਆਪ ਵਿੱਚ ਆ ਕੇ ਗੱਲ ਨਿਬੇੜੀ ਸੀ ਤੇ ਕਿੱਦਾਂ ਕੱਲੇ-ਕੱਲੇ ਨੂੰ ਦੌੜਾ ਦੌੜਾ ਕੇ ਕੁੱਟਿਆ ਸੀ। ਉਹ ਦਿਨ ਅੱਜ ਵੀ ਮੈਨੂੰ ਬਹੁਤ ਚੰਗੀ ਤਰ੍ਹਾਂ ਯਾਦ ਏ। ਉਸੇ ਗੱਲ ਸੁਣ ਕੇ ਜਗਰੂਪ ਸਿੰਘ ਕਹਿਣ ਲੱਗਾ, ਹਾਂਜੀ ਹਾਂਜੀ ਭਾਈ ਸਾਹਿਬ, ਬਹੁਤ ਚੰਗੀ ਤਰ੍ਹਾਂ ਯਾਦ ਏ ਮੈਨੂੰ। ਉਦੋਂ ਮੈਂ ਹਾਲੇ ਭਲਵਾਨੀ ਕਰਨੀ ਸ਼ੁਰੂ ਹੀ ਕੀਤੀ ਸੀ। ਇੰਨੇ ਨੂੰ ਕਰਮਾ ਉਹਨਾਂ ਦੇ ਲਈ ਵੀ ਚਾਹ ਦੇ ਨਾਲ ਬਿਸਕਿਟ ਲਿਆ ਕੇ ਉਹਨਾਂ ਦੇ ਅੱਗੇ ਰੱਖਦਾ ਹੋਇਆ ਕਹਿਣ ਲੱਗਾ, ਲਓ ਨਾਨਾ ਜੀ, ਹੁਣ ਤੁਸੀਂ ਪਹਿਲਾਂ ਚਾਹ ਪੀਓ। ਉੱਧਰ ਜਾਗਰ ਇੱਕ ਸਾਈਡ ਤੇ ਖੜਾ ਹੋਇਆ ਜਗਰੂਪ ਸਿੰਘ ਦੇ ਪਿੱਛੇ ਖੜੇ ਪਹਿਲਵਾਨਾਂ ਨੂੰ ਦੇਖਦੇ ਹੋਏ ਆਪਣੇ ਭਰਾ ਨਾਜਰ ਨੂੰ ਕਹਿਣ ਲੱਗਾ, ਨਾਜਰਾ, ਉਹ ਬੰਦਾ ਮੈਨੂੰ ਤਾਂ ਉਹੀ ਲੱਗਦਾ ਆ ਜੋ ਉਸ ਦਿਨ ਬਲਦਾਂ ਦੀ ਦੌੜ 'ਚ ਸਾਨੂੰ ਹਰਾ ਕੇ ਪਹਿਲਾ ਇਨਾਮ ਲੈ ਕੇ ਗਿਆ ਸੀ। ਨਾਜਰ, ਹਾਂ ਬਈ, ਹੈਗਾ ਤਾਂ ਇਹ ਉਹੀ ਆ, ਮਤਲਬ ਸਾਨੂੰ ਹਰਾਉਣ ਵਾਲਾ ਇਸ ਵਾਲੇ ਨਾ ਕਰਮੇ ਦਾ ਖਾਨਦਾਨ ਸੀ। ਕੋਈ ਗੱਲ ਨਹੀਂ, ਦੇਖ ਲਵਾਂਗੇ ਅਸੀਂ ਵੀ। ਮੈਨੂੰ ਤਾਂ ਇਹ ਬੁੜਾ ਵੀ ਕੋਈ ਮੋਟੀ ਅਸਾਮੀ ਹੀ ਲੱਗਦਾ ਆ। ਜਾਗਰ, ਉਹ ਕਾਹਨੂੰ ਜਵਾਨੀ ਵੇਲੇ ਜਿੱਤੀਆਂ ਚੀਜ਼ਾਂ 'ਚੋਂ ਖੱਟਿਆ ਹੋਊ ਆਹ ਸਭ ਕੁਝ ਜੋ ਅੱਜ ਇਹ ਪਾਈ ਫਿਰਦਾ ਆ, ਨਾ ਹੋਰ ਕਿਤੇ ਇਹ ਕੋਈ ਪਟਿਆਲੇ ਵਾਲੇ ਮਹਾਰਾਜਾ। ਲੱਗ ਜਾਊ ਪਤਾ, ਦੇਖਦੇ ਹਾਂ ਅੱਜ ਇਹ ਆਪਣੀ ਦੋਹਤੀ ਨੂੰ ਪਿਓ ਬਣਨ ਤੇ ਕੀ ਦੇ ਕੇ ਜਾਂਦਾ ਆ। ਫਿਰ ਦੁਪਹਿਰ ਨੂੰ ਸਾਰੇ ਰੋਟੀ ਪਾਣੀ ਛਕਾਇਆ ਗਿਆ। ਉਸ ਤੋਂ ਬਾਅਦ ਤਿੰਨ ਕੁ ਵਜੇ ਨੂੰ ਰੇਸ਼ਮ ਦੇ ਘਰਦਿਆਂ ਨੇ ਜੋ ਸਮਾਨ ਉਸ ਦੇ ਲਈ ਲੈ ਕੇ ਆਂਦਾ ਸੀ, ਉਹ ਸਭ ਕੁਝ ਉਸ ਦੀ ਝੋਲੀ 'ਚ ਪਾ ਦਿੱਤਾ।
ਫਿਰ ਕਰਮੇ ਦੇ ਨਾਨੇ ਦੀ ਸੋਨੇ ਦੇ ਕੰਗਨ ਗੁਰਬਾਣੀ ਦੇ ਹੱਥ ਪਾਏ ਤੇ ਕਹਿਣ ਲੱਗਾ, ਪੁੱਤਰਾ, ਇਹ ਕੰਗਨ ਜਦ ਤੇਰੀ ਮਾਂ ਹੋਈ ਸੀ ਨਾ, ਉਦੋਂ ਉਸਦੀ ਮਾਂ ਨੇ ਉਸਦੇ ਹੱਥਾਂ 'ਚ ਪਾਏ ਸਨ ਤੇ ਅੱਜ ਮੈਂ ਇਹ ਕੰਗਨ ਤੇਰੀ ਧੀ ਦੇ ਪਾ ਰਿਹਾ ਹਾਂ। ਸ਼ਾਇਦ ਇਸੇ ਦਿਨ ਕਰਕੇ ਹੀ ਮੈਂ ਆਹ ਕੰਗਨ ਅੱਜ ਤੱਕ ਸਾਂਭੇ ਹੋਏ ਸਨ ਤੇ ਆਹ ਫੜ ਤੇਰੀ ਮਾਂ ਦੀ ਅਮਾਨਤ ਜੋ ਮੈਂ ਅੱਜ ਤੱਕ ਸਾਂਭੇ ਬੈਠਾ ਹਾਂ, ਕਹਿ ਕੇ ਉਸਨੂੰ ਕੁਝ ਜ਼ਮੀਨ ਦੇ ਕਾਗਜ਼ ਫੜਾ ਦਿੱਤੇ। ਕਰਮੇ ਨੇ ਜਦ ਉਹ ਕਾਗਜ਼ ਖੋਲ੍ਹ ਕੇ ਦੇਖੇ ਤਾਂ ਉਹ ਆਪਣੇ ਨਾਨੇ ਨੂੰ ਕਹਿਣ ਲੱਗਾ, ਨਹੀਂ ਨਾਨਾ ਜੀ, ਮੈਨੂੰ ਇਹ ਜ਼ਮੀਨ ਨਹੀਂ ਚਾਹੀਦੀ। ਤੁਸੀਂ ਇੱਥੇ ਆਏ, ਸਾਨੂੰ ਆਪਣਾ ਪਿਆਰ ਆਸ਼ੀਰਵਾਦ ਦਿੱਤਾ, ਸਾਡੇ ਲਈ ਇਹੀ ਬਹੁਤ ਹੈ। ਨਾਨਾ, ਉਹ ਕੁਝ ਨਹੀਂ ਹੁੰਦਾ, ਰੱਖ ਲੈ ਪੁੱਤ। ਜੇ ਤੇਰੀ ਮਾਂ ਅੱਜ ਜਿਉਂਦੀ ਹੁੰਦੀ ਤਾਂ ਉਸਨੇ ਵੀ ਤਾਂ ਹੱਕ ਨਾਲ ਰੱਖ ਲੈਣੀ ਸੀ। ਹੁਣ ਤੇਰੀ ਮਾਂ ਤਾਂ ਹੈ ਨਹੀਂ, ਜੋ ਵੀ ਕੁਝ ਹੈ ਬਸ ਤੂੰ ਹੀ ਆ, ਤੇ ਜੇ ਤੂੰ ਨਹੀਂ ਰੱਖਣੀ ਤਾਂ ਕੱਲ੍ਹ ਨੂੰ ਆਪਣੀ ਧੀ ਦੇ ਨਾਮ ਕਰ ਦੇ। ਅੱਜ ਤਾਂ ਮੈਂ ਆਪਣੇ ਕੰਮੋਂ ਦੇ ਹਿੱਸੇ ਦੀ ਜ਼ਮੀਨ ਤੈਨੂੰ ਦੇ ਕੇ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਗਿਆ ਹਾਂ। ਚੰਗਾ ਫਿਰ ਹੁਣ ਦੋਨਾਂ ਨੇ ਖਿਆਲ ਰੱਖਣਾ ਆਪਣਾ ਵੀ ਤੇ ਘਰਦਿਆਂ ਦਾ ਵੀ। ਜ਼ਿੰਦਗੀ 'ਚ ਜਦ ਕਦੇ ਵੀ ਲੋੜ ਪਵੇ ਨਾ ਤਾਂ ਮੈਨੂੰ ਯਾਦ ਕਰ ਲਵੀਂ। ਫਿਰ ਕਰਮੇ ਹੁਣਾਂ ਨੇ ਦੋਵੇਂ ਪਰਿਵਾਰਾਂ ਨੂੰ ਬਹੁਤ ਆਦਰ ਸਤਿਕਾਰ ਨਾਲ ਆਪਣੇ ਘਰੋਂ ਵਿਦਾ ਕੀਤਾ। ਉਸ ਦਿਨ ਸ਼ਾਮ ਦੀ ਰੋਟੀ ਖਾ ਕੇ ਜਦ ਕਰਮਾ ਆਪਣੇ ਕਮਰੇ 'ਚ ਬੈਠਾ ਹੋਇਆ ਸੀ, ਰੇਸ਼ਮ ਆਪਣੇ ਦੋਨਾਂ ਲਈ ਦੁੱਧ ਲੈ ਕੇ ਆਈ ਤਾਂ ਉਸਦੇ ਕੋਲ ਬੈਠਦੀ ਹੋਈ ਕਹਿਣ ਲੱਗੀ, ਕਰਮਦੀਪ ਜੀ, ਦੇਖਿਆ ਤੁਸੀਂ, ਤੁਹਾਨੂੰ ਨਾ ਸਿਰਫ ਹੁਣ ਆਪਣਾ ਘਰ-ਬਾਰ ਮਿਲ ਗਿਆ ਏ, ਬਲਕਿ ਨਾਲ ਹੀ ਜ਼ਮੀਨ ਜਾਇਦਾਦ ਵੀ ਮਿਲ ਗਈ ਏ। ਹੁਣ ਤੁਹਾਨੂੰ ਕਿਤੇ ਬਾਹਰ ਕੰਮ ਕਰਨ ਜਾਣ ਦੀ ਲੋੜ ਨਹੀਂ ਆ। ਕਰਮਾ, ਨਹੀਂ ਰੇਸ਼ਮ, ਇਹ ਗੱਲ ਤੂੰ ਗਲਤ ਕਹਿ ਰਹੀ ਆ। ਮੇਰੀ ਇਸ ਘਰ ਤੇ ਜਗ ਪਹਿਚਾਨ ਮੇਰੇ ਕੰਮ ਕਰਕੇ ਹੀ ਤਾਂ ਹੈ। ਕੰਮ ਦੇ ਬਿਨਾਂ ਬੰਦਾ ਕਾਹਦੇ ਜੋਗਾ ਆ? ਸੋ ਮੈਂ ਕੰਮ ਕਰਨਾ ਛੱਡ ਨਹੀਂ ਸਕਦਾ। ਬੇਸ਼ੱਕ ਨਾਨਾ ਜੀ ਨੇ ਮੈਨੂੰ ਇੰਨੀ ਸਾਰੀ ਜ਼ਮੀਨ ਦਿੱਤੀ ਏ, ਪਰ ਉਹ ਜ਼ਮੀਨ ਮੈਂ ਆਪਣੀ ਧੀ ਦੇ ਨਾਮ ਲਗਵਾਵਾਂਗਾ। ਮੈਂ ਆਪਣੀ ਮਿਹਨਤ ਨਾਲ ਆਪਣੇ ਲਈ ਸਭ ਕੁਝ ਬਣਾਵਾਂਗਾ। ਤੈਨੂੰ ਯਾਦ ਏ ਰੇਸ਼ਮ, ਜਦ ਆਪਾਂ ਤੇਰੇ ਪੇਕੇ ਘਰ ਪਹਿਲੀ ਵਾਰੀ ਗਏ ਸੀ ਤਾਂ ਤੂੰ ਇੱਕ ਵਾਰੀ ਆਪਣੇ ਭਰਾਵਾਂ ਨੂੰ ਕਿਹਾ ਸੀ ਕਿ ਇੱਕ ਦਿਨ ਮੈਂ ਬਹੁਤ ਵੱਡਾ ਆਦਮੀ ਬਣਾਂਗਾ। ਮੈਂ ਤਾਂ ਉਸੇ ਦਿਨ ਹੀ ਸੋਚ ਲਿਆ ਸੀ ਕਿ ਮੈਂ ਸਭ ਕੁਝ ਬਣਾ ਕੇ ਦਿਖਾਵਾਂਗਾ। ਨਹੀਂ ਲੋਕਾਂ ਦਾ ਕੀ ਹੈ, ਕੱਲ੍ਹ ਤੇਰੇ ਭਰਾਵਾਂ ਨੇ ਮੇਰੀ ਬੇਇੱਜ਼ਤੀ ਕੀਤੀ ਸੀ, ਕੱਲ੍ਹ ਨੂੰ ਐਵੇਂ ਕੋਈ ਹੋਰ ਉੱਠ ਕੇ ਕਹਿ ਦੇਵੇਗਾ ਕਿ ਕਰਮਾ ਤਾਂ ਆਪਣੇ ਨਾਨਕਿਆਂ ਤੋਂ ਦਾਨ 'ਚ ਮਿਲੀ ਜ਼ਮੀਨ ਦੇ ਸਿਰ ਤੇ ਸਰਦਾਰੀ ਕਰਦਾ ਫਿਰਦਾ ਏ। ਵੀਰਾ ਹਮੇਸ਼ਾ ਸਹੀ ਤਾਂ ਕਹਿੰਦਾ ਏ, ਸਰਦਾਰੀ ਤਾਂ ਹਮੇਸ਼ਾ ਆਪਣੀ ਮਿਹਨਤ ਨਾਲ ਕਮਾਈ ਇੱਜ਼ਤ ਦੇ ਸਿਰ ਤੇ ਹੀ ਕੀਤੀ ਜਾਂਦੀ ਏ। ਤੂੰ ਤਾਂ ਮੈਨੂੰ ਜਾਣਦੀ ਏ, ਮੈਂ ਸਿਰ ਚੱਕ ਕੇ ਜਿਉਣ ਦਾ ਆਦੀ ਹਾਂ। ਮੈਂ ਆਪਣੀ ਜ਼ਿੰਦਗੀ 'ਚ ਕੋਈ ਮੁਕਾਮ ਹਾਸਲ ਕਰਨਾ ਹੈ ਤਾਂ ਮਤਲਬ ਕਰਨਾ ਹੈ, ਤੇ ਉਸ ਲਈ ਮੈਨੂੰ ਤੇਰਾ ਸਾਥ ਚਾਹੀਦਾ ਆ। ਰੇਸ਼ਮ, ਮੈਂ ਤਾਂ ਜੀ ਹਮੇਸ਼ਾ ਹੀ ਤੁਹਾਡੇ ਨਾਲ ਹਾਂ, ਤੁਸੀਂ ਜੋ ਕਰਨਾ ਆ ਕਰੋ। ਮੈਂ ਜ਼ਿੰਦਗੀ ਦਾ ਹਰ ਕਦਮ 'ਚ ਕੱਲ੍ਹ ਵੀ ਤੁਹਾਡੇ ਨਾਲ ਸੀ ਤੇ ਹਮੇਸ਼ਾ ਹੀ ਰਹਾਂਗੀ।
ਇੰਨੇ ਨੂੰ ਬੈੱਡ ਤੇ ਪਈ ਗੁਰਬਾਣੀ ਰੋਣ ਲੱਗ ਪਈ ਤਾਂ ਜਦ ਕਰਮੇ ਨੇ ਉਸ ਨੂੰ ਚੁੱਕਿਆ ਤਾਂ ਕੁਝ ਦੇਰ ਬਾਅਦ ਉਸਨੇ ਗਿੱਲਾ ਕਰ ਦਿੱਤਾ। ਇਹ ਦੇਖ ਕੇ ਕਰਮਾ ਕਹਿਣ ਲੱਗਾ, ਬੜੀ ਖਰਾਬ ਏਂ ਤੂੰ ਚਿੜੀਏ ਜਿਹੀ, ਮੈਨੂੰ ਚੁੱਕਦੇ ਸਾਰ ਹੀ ਮੈਨੂੰ ਭਿਉਂ ਦਿੱਤਾ ਹੈ। ਫਿਰ ਉਸਦੀ ਗੱਲ ਸੁਣ ਕੇ ਰੇਸ਼ਮ ਕਹਿਣ ਲੱਗੀ, ਲਿਆਓ ਜੀ ਬਾਣੀ, ਤੁਸੀਂ ਮੈਨੂੰ ਫੜਾਓ, ਮੈਂ ਇਸਦੇ ਕੱਪੜੇ ਬਦਲ ਦਿੰਨੀ ਹਾਂ, ਨਾਲੇ ਤੁਸੀਂ ਵੀ ਜਾ ਕੇ ਆਪਣੇ ਕੱਪੜੇ ਬਦਲ ਲਵੋ। ਫਿਰ ਕਰਮਾ ਉੱਠ ਕੇ ਆਪਣੇ ਕੱਪੜੇ ਬਦਲਣ ਚਲਾ ਗਿਆ। ਰੇਸ਼ਮ ਨੇ ਬਾਣੀ ਦੇ ਕੱਪੜੇ ਬਦਲ ਕੇ ਉਸ ਨੂੰ ਦੁੱਧ ਪਿਲਾ ਕੇ ਫਿਰ ਸੁਲਾ ਦਿੱਤਾ। ਫਿਰ ਕੁਝ ਮਹੀਨਿਆਂ ਬਾਅਦ ਜਦ ਜਰਨੈਲ ਘਰ ਛੁੱਟੀ ਆਇਆ ਤਾਂ ਉਹ ਇਸ ਵਾਰੀ ਬਹੁਤ ਸਾਰੇ ਬੱਚਿਆਂ ਦੇ ਖਿਡੌਣੇ ਲੈ ਕੇ ਆਇਆ ਸੀ। ਜਰਨੈਲ ਆਪਣੀ ਬੇਬੇ, ਘਰਵਾਲੀ ਤੇ ਬੱਚੇ ਨੂੰ ਮਿਲਣ ਤੋਂ ਜਦ ਬਾਣੀ ਨੂੰ ਮਿਲਣ ਕੇ ਆਇਆ ਤਾਂ ਉਸ ਨੂੰ ਆਪਣੀ ਗੋਦੀ ਚੱਕ ਕੇ ਉਸਨੇ ਕਿੰਨਾ ਪਿਆਰ ਦਿੱਤਾ ਤੇ ਫਿਰ ਕਿੰਨਾ ਹੀ ਚਿਰ ਉਸ ਦੇ ਨਾਲ ਖੇਡਦਾ ਰਿਹਾ। ਫਿਰ ਇੰਨੇ ਨੂੰ ਰਾਣੋ ਸਭ ਦੇ ਲਈ ਚਾਹ ਲੈ ਆਈ ਤੇ ਉਹ ਸਾਰੇ ਜਣੇ ਬੈਠ ਕੇ ਚਾਹ ਪੀਣ ਲੱਗ ਪਏ। ਬਾਣੀ ਤਾਂ ਅੱਜ ਆਪਣੇ ਆਸੇ-ਪਾਸੇ ਇੰਨੇ ਖਿਡੌਣੇ ਦੇਖ ਕੇ ਪੂਰੀ ਖੁਸ਼ ਹੋਈ ਪਈ ਸੀ। ਉਸ ਦੇ ਕੋਲ ਹੀ ਜ਼ੋਰਾਵਰ ਵੀ ਬੈਠਾ ਰਿਹਾ। ਕੁਝ ਦਿਨਾਂ ਬਾਅਦ ਜਰਨੈਲ ਕਰਮੇ ਨੂੰ ਆਪਣੇ ਨਾਲ ਲੈ ਕੇ ਉਸ ਦਾ ਪਾਸਪੋਰਟ ਬਣਾਉਣ ਲਈ ਸ਼ਹਿਰ ਆਇਆ। ਕੁਝ ਦਿਨ ਉਹ ਦੋਵੇਂ ਭੱਜ ਦੌੜ ਕਰਦੇ ਰਹੇ। ਆਖਰ ਨੂੰ ਦੋ ਮਹੀਨਿਆਂ ਪਿੱਛੋਂ ਕਰਮੇ ਦੇ ਹੱਥ ਜਦ ਉਸ ਦਾ ਪਾਸਪੋਰਟ ਆਇਆ ਤਾਂ ਉਹ ਬਹੁਤ ਖੁਸ਼ ਹੋਇਆ। ਅੱਜ ਘਰ ਵਿੱਚ ਸਾਰੇ ਜਣੇ ਬਹੁਤ ਖੁਸ਼ ਸਨ ਕਿਉਂਕਿ ਕਰਮੇ ਦਾ ਪਾਸਪੋਰਟ ਜੋ ਬਣ ਕੇ ਆ ਗਿਆ ਸੀ। ਖੁਸ਼ ਤਾਂ ਰੇਸ਼ਮ ਵੀ ਬਹੁਤ ਸੀ ਕਿ ਕਰਮੇ ਨੇ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਲਈ ਪਹਿਲਾ ਕਦਮ ਪੁੱਟ ਲਿਆ ਹੈ, ਪਰ ਨਾਲ ਹੀ ਹੁਣ ਉਸ ਨੂੰ ਕਰਮੇ ਦੀ ਜੁਦਾਈ ਤੋਂ ਵੀ ਡਰ ਲੱਗ ਰਿਹਾ ਸੀ। ਰੇਸ਼ਮ ਨੇ ਚਾਹੇ ਮੂੰਹੋਂ ਬੋਲ ਕੇ ਕਰਮੇ ਨੂੰ ਕੁਝ ਨਹੀਂ ਕਿਹਾ ਸੀ, ਪਰ ਉਹ ਰੇਸ਼ਮ ਦੀ ਉਦਾਸੀ ਨੂੰ ਸਮਝ ਗਿਆ ਸੀ। ਉਸ ਰਾਤ ਜਦ ਕਰਮਾ ਆਪਣੇ ਬੈੱਡ ਤੇ ਪਿਆ ਹੋਇਆ ਰੇਸ਼ਮ ਨਾਲ ਗੱਲਾਂ ਬਾਤਾਂ ਕਰ ਰਿਹਾ ਸੀ ਤਾਂ ਰੇਸ਼ਮ ਜ਼ਿਆਦਾ ਜਵਾਬ ਨਾ ਦੇ ਕੇ ਬਸ ਹੂੰ ਹਾਂ ਹੀ ਕਰ ਰਹੀ ਸੀ। ਇਹ ਦੇਖ ਕਰਮੇ ਨੇ ਫੜ ਕੇ ਉਸ ਦਾ ਮੂੰਹ ਆਪਣੇ ਵੱਲ ਕੀਤਾ ਤੇ ਕਹਿਣ ਲੱਗਾ, ਰੇਸ਼ਮ, ਇੱਧਰ ਮੇਰੇ ਵੱਲ ਦੇਖ। ਜਦ ਰੇਸ਼ਮ ਨੇ ਉਸ ਦੇ ਵੱਲ ਦੇਖਣ ਲੱਗੀ ਤਾਂ ਉਹ ਕਹਿਣ ਲੱਗਾ, ਮੈਂ ਜਾਣਦਾ ਹਾਂ ਤੂੰ ਉਦਾਸ ਕਿਉਂ ਆ। ਫਿਰ ਜਦ ਰੇਸ਼ਮ ਬਿਨਾਂ ਕੁਝ ਕਹੇ ਰੋਂਦੇ ਹੋਏ ਉਸ ਦੇ ਗਲ ਨਾਲ ਲੱਗ ਗਈ ਤਾਂ ਕਰਮਾ ਕਹਿਣ ਲੱਗਾ, ਰੇਸ਼ਮ, ਮੈਂ ਜਾਣਦਾ ਹਾਂ ਯਾਰ, ਸਾਡਾ ਇੱਕ ਦੂਜੇ ਬਿਨਾਂ ਰਹਿਣਾ ਥੋੜ੍ਹਾ ਮੁਸ਼ਕਿਲ ਆ, ਪਰ ਜ਼ਿੰਦਗੀ 'ਚ ਕੁਝ ਬਣਨ ਲਈ ਮੈਨੂੰ ਕਿਤੇ ਤਾਂ ਸ਼ੁਰੂਆਤ ਕਰਨੀ ਹੀ ਪੈਣੀ ਆ। ਨਾਲੇ ਮੈਂ ਕਿਹੜਾ ਅੱਜ ਹੀ ਤੁਰਿਆ ਜਾਣਾ ਆ, ਹਲੇ ਤਾਂ ਵੀਰੇ ਨੇ ਆਪਣੇ ਯਾਰ ਦੋਸਤ ਨਾਲ ਮੇਰੇ ਬਾਰੇ ਗੱਲਬਾਤ ਕਰਨੀ ਆ, ਫਿਰ ਉਹ ਮੇਰੇ ਕਾਗਜ਼ ਬਣਾ ਕੇ ਭੇਜਣਗੇ ਤਾਂ ਕਿਤੇ ਜਾ ਕੇ ਮੇਰਾ ਕੰਮ ਬਣਨਾ ਆ। ਇਸ ਸਭ 'ਚ ਬਹੁਤ ਟਾਈਮ ਲੱਗ ਜਾਣਾ ਆ। ਚਲ ਹੁਣ ਰੋਣਾ ਬੰਦ ਕਰ, ਕਹਿ ਕੇ ਉਸਦੇ ਹੰਝੂ ਪੂੰਝਣ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।